ਉੱਤਰੀ ਭਾਰਤ ਦੇ ਵਿੱਚ ਵੱਧਦੀ ਗਰਮੀ ਨੂੰ ਵੇਖਦਿਆਂ ਹੋਇਆਂ ਰੱਬ ਵੀ ਹੁਣ ਖੁਸ਼ ਹੋਇਆ, ਕਿਉਂਕਿ ਲੋਕਾਂ ਦੇ ਕਾਰੋਬਾਰ ਦੇ ਉੱਪਰ ਕਾਫੀ ਅਸਰ ਪੈਂਦਾ ਨਜ਼ਰ ਆ ਰਿਹਾ ਸੀ ਗਰਮੀ ਕਾਰਨ। ਪਰ ਹੁਣ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਠੰਡੀਆਂ ਹਵਾਵਾਂ ਅਤੇ ਬਰਸਾਤੀ ਮੌਸਮ ਹੋ ਚੁੱਕਾ। ਦੇਖ ਸਕਦੇ ਹੋ ਤਸਵੀਰਾਂ, ਕਿਉਂਕਿ ਇਹ ਕੁਦਰਤ ਦਾ ਜਿਹੜਾ ਕਹਿਰ ਆ, ਇਹ ਲੋਕਾਂ ਦੇ ਉੱਪਰ ਦੇਖਣ ਨੂੰ ਮਿਲਦਾ, ਕਿਉਂਕਿ ਲੋਕ ਦਰਖਤ ਕੱਟੀ ਜਾ ਰਹੇ ਨੇ ਤੇ ਲੋਕ ਬਿਮਾਰੀ ਦੇ ਨਾਲ ਜੂਝਦੇ ਨਜ਼ਰ ਆ ਰਹੇ ਨੇ। ਪਰ ਹੁਣ ਕਹਿ ਸਕਦਾ ਕਿ ਅੰਮ੍ਰਿਤਸਰ ਦਾ ਜਿਹੜਾ ਮੌਸਮ ਆ, ਉਹ ਚੇਂਜ ਹੋ ਗਿਆ। ਲੋਕਾਂ ਦੇ ਚਿਹਰੇ ਦੇ ਉੱਪਰ ਖੁਸ਼ੀ ਦੀ ਲਹਿਰ ਦਿਖ ਰਹੀ ਆ ਤੇ ਲੋਕਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਲੋਕਾਂ ਦੇ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ ਕਿ ਕਿਤੇ ਮੀਂਹ ਪੈ ਜੇ ਤੇ Punjab ਦਾ ਮੌਸਮ ਜਿਹੜਾ ਚੇਂਜ ਹੋ ਜੇ, ਤੇ ਮੌਸਮ ਹੁਣ ਚੇਂਜ ਹੋ ਗਿਆ। ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਕੇ ਆਪਣੇ ਪਰਿਵਾਰਾਂ ਦੇ ਨਾਲ ਘੁੰਮਦੇ ਨਜ਼ਰ ਆ ਰਹੇ ਨੇ। ਹੁਣ ਸਵਾਲ ਇਹ ਆ, ਕਿਉਂ ਗਰਮੀ ਵਧਣ ਦਾ ਕਾਰਨ ਕੀ ਹੈਗਾ? ਇਹ ਲੋਕ ਹੀ ਹੈਗੇ ਨੇ ਕਿ ਜਿਹੜੇ 50 ਲੱਖ ਰੁਪਇਆ ਲਾ ਕੇ ਕੋਠੀ ਤੇ ਬਣਾ ਲੈਂਦੇ ਨੇ, ਪਰ ਦਰਖਤ ਨਹੀਂ ਲਾਉਂਦੇ। ਗੱਲਬਾਤ ਵੀ ਅੰਮ੍ਰਿਤਸਰ ਦੇ ਲੋਕਾਂ ਨਾਲ ਕਰਾਂਗੇ ਕਿ ਲੋਕ ਕਿੰਨੇ ਖੁਸ਼ ਲੱਗ ਰਹੇ ਨੇ। ਸਰ, ਕੀ ਕਹਿਣਾ ਚਾਹੋਗੇ, ਅੱਜ ਮੌਸਮ ਨੂੰ ਲੈ ਕੇ ਕਿਦਾਂ ਦਾ ਨਜ਼ਾਰਾ?
ਬਹੁਤ ਵਧੀਆ ਨਜ਼ਾਰਾ। ਅੱਜ ਬੜੇ ਟਾਈਮ ਬਾਅਦ ਰਾਹਤ ਮਿਲੀ, ਨਹੀਂ ਤੇ ਅੱਜ ਕੱਲ ਤੇ ਤੁਸੀਂ ਵੇਖੋ ਬੱਤੀ ਆਉਣ ਨਹੀਂ ਡਈ ਤੇ ਇੰਨਾ ਬੁਰਾ ਹਾਲ ਆ, ਟੈਂਪਰੇਚਰ ਕਿੱਥੇ 47 ਡਿਗਰੀ ਪਹੁੰਚ ਗਿਆ, ਇੰਨਾ ਬੁਰਾ ਹਾਲ ਸੀ। ਅੱਜ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਨਗਰੀ ਦੇ ਵਿੱਚ ਠੰਡੀਆਂ ਹਵਾਵਾਂ ਵਗਣੀਆਂ, ਇਸ ਤੋਂ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ? ਪਰ ਇਹ ਠੰਡੀਆਂ ਹਵਾਵਾਂ ਲਗਾਤਾਰ ਵਗ ਸਕਦੀਆਂ ਜੇ ਸਾਡੀ ਮਰਜ਼ੀ ਹੋਵੇ, ਜੇਕਰ ਅਸੀਂ ਵੱਧ ਤੋਂ ਵੱਧ ਰੁੱਖ ਲਗਾਈਏ। ਜੇਕਰ ਅਸੀਂ ਰੁੱਖ ਨਹੀਂ ਲਾਵਾਂਗੇ ਤੇ ਫਿਰ ਟੈਂਪਰੇਚਰ 60 ਤੇ ਜਾਣ ਲੱਗਿਆ ਪਤਾ ਨਹੀਂ ਲੱਗਣਾ। ਅੱਜ ਇੱਥੇ ਸ਼ੁਰੂਆਤ ਜਿਹੜੀ ਗੁਰੂ ਨਗਰੀ ਦੇ ਵਿੱਚ ਇੱਥੋਂ ਦੇ ਐਮਪੀ ਜਿਹੜੇ ਤੀਜੀ ਵਾਰੀ ਬਣੇ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਨੇ ਕੀਤੀ ਆ। 10 ਲੱਖ ਰੁੱਖ ਉਹ ਲਗਾ ਰਹੇ ਆ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਸੀ ਆਪੋ ਆਪਣਾ ਯੋਗਦਾਨ ਪਾਈਏ ਤੇ ਹਰ ਘਰ ਵਿੱਚ ਇੱਕ ਇੱਕ ਤੇ ਰੁੱਖ ਲਾਈਏ। ਤੁਹਾਡੇ ਮੀਡੀਆ ਜਰੀਏ ਦੱਸ ਦੇਣਾ ਚਾਹੁੰਦੇ ਕਿ ਸਾਰਿਆਂ ਨੂੰ ਹੀ ਸਾਨੂੰ ਰਲ ਕੇ, ਜਿਵੇਂ ਪੰਜਾਬੀ ਕਿਸੇ ਗੱਲੋਂ ਘੱਟ ਨਹੀਂ, ਵਰਲਡ ਦੇ ਵਿੱਚ ਅਮਰੀਕਾ ਦਾ ਇੱਕ ਬੰਦਾ, ਉਹਨੇ ਇੱਕ ਦਿਨ ਦੇ ਵਿੱਚ 23,000 ਰੁੱਖ ਲਗਾਇਆ ਤੇ ਸਾਡੇ Punjab ਦੇ ਇੰਨੇ ਜੁਝਾਰੂ ਲੋਕ ਹੈ ਤੇ 25-30 ਹਜ਼ਾਰ ਲਾਉਣ ਲੱਗਿਆ ਮਿੰਟ ਲਾਉਣ।
ਇਸ ਮੌਸਮ ਬਦਲਣ ਦੇ ਨਾਲ ਕਾਰੋਬਾਰ ਸਹੀ ਹੋਵੇਗਾ? ਕਿਉਂਕਿ ਲੋਕ ਕਹਿ ਰਹੇ ਸੀ ਕਿ ਕਿਰਾਏ ਨਹੀਂ ਨਿਕਲਦੇ ਪਏ ਦੁਕਾਨਾਂ ਦੇ।
ਬਿਲਕੁਲ, ਸਭ ਤੋਂ ਜ਼ਿਆਦਾ ਮੌਸਮ ਦੀ ਜਿਹੜੀ ਮਾਰ ਸੀ ਉਹ ਦਿਹਾੜੀ ਵਾਲੇ ਮਜ਼ਦੂਰ ਵਿਚਾਰੇ ਜਿਹੜੇ ਉਹਨਾਂ ਨੂੰ, ਰਕਸ਼ੇ ਵਾਲਿਆਂ ਨੂੰ, ਆਟੋ ਵਾਲਿਆਂ ਨੂੰ ਤੇ ਰੇਹੜੀਆਂ ਵਾਲਿਆਂ ਨੂੰ ਸੀ, ਕਿਉਂਕਿ ਜਿਹੜੇ ਬੰਦੇ ਏਸੀਆਂ 'ਚ ਬਹਿ ਕੇ ਕੰਮ ਕਰਦੇ ਉਹਨਾਂ ਲਈ ਤੇ ਕੋਈ ਗੱਲ ਨਹੀਂ, ਪਰ ਗਰੀਬ ਬੰਦੇ ਲਈ ਉਹੀ ਕਮਾਉਣਾ ਉਹੀ ਖਾਣਾ ਉਹ ਬਹੁਤ ਔਖਾ ਸੀਗਾ ਤੇ ਰੱਬ ਨੇ ਸੁਣੀ ਉਹਨਾਂ ਦੀ ਤੇ ਆਪਾਂ ਸਾਰੇ
ਅਰਦਾਸਾਂ ਕੀਤੀਆਂ ਜਾ ਰਹੀਆਂ ਸੀ ਲੋਕਾਂ ਦੇ ਵੱਲੋਂ।
ਦੇਖੋ, ਇਹ ਨਗਰੀ ਜਿਹੜੀ ਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਆ, ਇੱਥੇ ਤੇ ਬੜੀ ਨੇੜੇ ਹੋ ਕੇ ਸੁਣਦੇ ਆ ਤੇ ਇੱਥੋਂ ਦੇ ਲੋਕਾਂ ਨੇ ਹੁਣ ਰੁੱਖ ਲਾਉਣ ਦਾ ਉਪਰਾਲਾ ਜਿਹੜਾ ਕੀਤਾ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਕਰਨਾ ਚਾਹੀਦਾ ਕੰਮ।
ਬਿਲਕੁਲ ਜੀ, ਲੋਕਾਂ ਦੇ ਚਿਹਰੇ ਤੇ ਅੱਜ ਖੁਸ਼ੀ ਦਿਖ ਰਹੀ ਆ ਤੇ ਦੇਖ ਸਕਦੇ ਹੋ ਕਿ ਬਰਸਾਤ ਚਾਲੂ ਹੋ ਗਈ ਆ, ਪਰ ਲੋਕ ਇਹ ਗੱਲ ਕਹਿ ਰਹੇ ਨੇ ਕਿ ਇਸ ਦੇ ਅਸੀਂ ਜ਼ਿੰਮੇਵਾਰ ਹੈਗੇ ਆ। ਪਰ ਆ ਵੇਖ ਸਕਦੇ ਹੋ ਬਰਸਾਤੀ ਮੌਸਮ ਹੋ ਗਿਆ ਤੇ ਬਰਸਾਤੀ ਮੌਸਮ ਦੇ ਵਿੱਚ ਲੋਕ ਘੁੰਮਦੇ ਨਜ਼ਰ ਆ ਰਹੇ। ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ, ਮੌਸਮ ਚੇਂਜ ਹੋਇਆ ਅੰਮ੍ਰਿਤਸਰ ਦਾ ਜੀ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਗਰਮੀ ਲਗਾਤਾਰ ਅੰਮ੍ਰਿਤਸਰ ਦੇ ਵਿੱਚ 48, 46, 47 ਇਸ ਤਰ੍ਹਾਂ ਦਾ ਟੈਂਪਰੇਚਰ ਹੈ। ਅੱਜ ਸਵੇਰੇ ਵੀ ਕਾਫੀ ਟੈਂਪਰੇਚਰ ਸੀ ਤੇ ਕੁਦਰਤ ਦੀ ਮਿਹਰ ਆ, ਹੁਣ ਹੋਈ ਆ ਕਿ ਗਰਮੀ ਤੋਂ ਜਿਹੜੀ ਰਾਹਤ ਆ ਉਹ ਮਿਲਦੀ ਪਈ ਆ, ਕਿਉਂਕਿ ਬਹੁਤ ਬੁਰਾ ਹਾਲ ਸੀ, ਇੰਨੀ ਕੁ ਗਰਮੀ ਪੈਂਦੀ ਪਈ, ਏਸੀ ਜਿਹੜੇ ਆ ਉਹ ਵੀ ਸਾਥ ਛੱਡ ਗਏ ਸੀ। ਤੇ ਜਿਹੜੇ ਗਰੀਬਾਂ ਦੇ ਘਰਾਂ 'ਚ ਏਸੀ ਹੈਗੇ ਨਹੀਂ ਆ, ਕੂਲਰਾਂ ਦੀ ਗਰਮ ਇੰਨੀ ਹਵਾ ਦੀ ਕੋਈ ਹਿਸਾਬ ਨਹੀਂ। ਹੁਣ ਮਹਾਰਾਜ ਨੇ ਗਰੀਬ ਬੰਦਿਆਂ ਦੀ ਬਹੁਤ ਜ਼ਿਆਦਾ ਸੁਣੀ ਆ ਤੇ ਗਰਮੀ ਤੋਂ ਬਹੁਤ ਜ਼ਿਆਦਾ ਰਾਹਤ ਮਿਲੀ।
ਗਰਮੀ ਵਧਣ ਦਾ ਕਾਰਨ ਕੀ ਹੈਗਾ ਜੀ?
ਗਰਮੀ ਵਧਣ ਦਾ ਵਿਕਾਸ ਦੇ ਨਾਂ ਤੇ ਜਿਹੜੇ ਸ਼ਰੇਆਮ ਵ੍ਰਿਕਸ਼ਾਂ ਦਾ ਕਤਲ ਹੋਇਆ ਉਹ ਆ। ਇੱਕ ਸੋਸ਼ਲ ਮੀਡੀਆ ਤੇ ਲੋਕ ਵ੍ਰਿਕਸ਼ ਲਾਉਂਦੇ ਨੇ, ਉਹ ਸੋਸ਼ਲ ਮੀਡੀਆ ਤੇ ਖਬਰ ਦੇ ਚੱਕਰ ਦੇ ਵਿੱਚ ਵ੍ਰਿਕਸ਼ ਬੜੇ ਲਾਉਂਦੇ ਨੇ, ਪਰ ਉਹਨਾਂ ਦੀ ਸਾਂਭ ਨਹੀਂ ਕਰਦੇ। ਜੇ ਸਾਂਭ ਕਰਦੇ ਹੋਣ, ਜਿੰਨੇ ਉਹਨਾਂ ਨੇ ਵ੍ਰਿਕਸ਼ ਲਾਏ, ਮੇਰੇ ਖਿਆਲ ਨਾਲ ਤੇ ਅੰਮ੍ਰਿਤਸਰ ਜੰਗਲ ਬਣ ਜਾਣਾ ਚਾਹੀਦਾ ਪੂਰਾ Punjab. ਬਸ ਸਿਰਫ ਤੇ ਸਿਰਫ ਅੱਜ ਵ੍ਰਿਕਸ਼ ਲੱਗਾ ਆ, ਉਸ ਦਿਨ ਪਾਣੀ ਪਾ ਕੇ ਉਸ ਤੋਂ ਬਾਅਦ ਕਿਸੇ ਨੇ ਨਹੀਂ ਪੁੱਛਣਾ।
ਸੰਭਾਲ ਨਹੀਂ ਹੁੰਦੀ
ਨਾ ਜੀ, ਬਿਲਕੁਲ ਨਹੀਂ ਹੁੰਦੀ। ਜੇ ਉਹਦੀ ਸੰਭਾਲ ਕਰਦੇ ਤੇ ਜੋ Punjab ਦੇ ਹਾਲਾਤ ਹੋਏ ਆ ਨਾ, ਤੇ Punjab ਦੇ ਹਾਲਾਤ ਇਸ ਤਰ੍ਹਾਂ ਦੇ ਹੁੰਦੇ, ਬਹੁਤ ਜ਼ਿਆਦਾ ਗਰਮੀ। ਸਿਰਫ ਤੇ ਸਿਰਫ ਕਾਰਨ ਇਹ ਕਿ ਅਸੀਂ ਸਾਰੇ ਵਿਕਾਸ ਦੇ ਨਾਂ ਤੇ ਵ੍ਰਿਕਸ਼ ਕੱਟਤੇ ਆ, ਉਹਦੇ ਕਰਕੇ ਬਹੁਤ ਜ਼ਿਆਦਾ ਗਰਮੀ ਆ।
ਉਹ। ਤੇ ਗਰਮੀ ਪੈਣ ਦੇ ਨਾਲ ਕਾਰੋਬਾਰ ਕਾਫੀ ਠੱਪ ਹੁੰਦੇ ਨਜ਼ਰ ਆ ਰਹੇ ਸੀ।
ਦੇਖੋ ਜੀ, ਬਿਲਕੁਲ 47 48 ਡਿਗਰੀ ਤਾਪਮਾਨ ਚੱਲ ਰਿਹਾ ਸੀ ਅੰਮ੍ਰਿਤਸਰ ਦਾ, ਜਿਸ ਕਰਕੇ ਲੋਕ ਹੀ ਘਰੋਂ ਬਾਹਰ ਘੱਟ ਨਿਕਲ ਰਹੇ ਸੀ। ਹੁਣ ਦੇਖੋ ਮੌਸਮ ਕਿੱਡਾ ਵਧੀਆ ਬਣਿਆ, ਲੋਕ ਪਰਿਵਾਰ ਦੇ ਨਾਲ ਚਾਹਾਂ ਪੀਣ ਲਈ ਪਹੁੰਚ ਰਹੇ ਹਨ। ਤੁਸੀਂ ਦੇਖੋ, ਲਾਰੈਂਸ ਰੋਡ ਤੇ ਅਸੀਂ ਮੌਜੂਦ ਹਾਂ, ਪਰਿਵਾਰ ਨਾਲ ਸਾਰੇ ਘਰੋਂ ਬਾਹਰ ਨਿਕਲ ਰਹੇ ਨੇ, ਮੌਸਮ ਦਾ ਆਨੰਦ ਮਾਣ ਰਹੇ ਨੇ।
ਚਿਹਰਿਆਂ ਦੇ ਦਿਖ ਰਹੀ ਆ ਜੀ, ਇਹ ਗਰਮੀ ਪੈਣ ਦੇ ਨਾਲ ਲੋਕ ਬਹੁਤ ਤੰਗ ਪਰੇਸ਼ਾਨ ਹੋ ਰਹੇ ਸਨ ਤੇ ਆਹ ਦੇਖ ਸਕਦੇ ਹੋ ਕਿ ਲੋਕਾਂ ਦੇ ਚਿਹਰੇ ਤੇ ਖੁਸ਼ੀ ਦੀ ਜਿਹੜੀ ਲਹਿਰ ਦਿਖਦੀ ਨਜ਼ਰ ਆ ਰਹੀ ਆ, ਪਰ ਜਿਹੜੇ ਕਾਰੋਬਾਰੀ ਸਨ ਉਹਨਾਂ ਦੇ ਉੱਪਰ ਕਾਫੀ ਮੁਸ਼ਕਲ ਆ ਰਹੀ ਸੀ। ਗਰਮੀ ਦੇ ਵਿੱਚ ਕੰਮ ਕਰਨ ਦੀ ਕਿੰਨੀ ਮੁਸ਼ਕਲ ਸੀ?
ਬਹੁਤ ਮੁਸ਼ਕਿਲ ਭਾਜੀ ਕੰਮ ਕਰਨ ਦੀ।
ਤੇ ਹੁਣ ਕਿੱਦਾਂ?
ਗਰਮੀ ਬਹੁਤ ਬਹੁਤ, ਹਾਲਾਤ ਮਾੜੇ ਸੀ।
ਤੇ ਹੁਣ ਕਿੱਦਾਂ ਠੰਡੀਆਂ ਹਵਾਵਾਂ?
ਹੁਣ ਬਹੁਤ ਵਧੀਆ ਹਵਾਵਾਂ ਚੱਲ ਰਹੀਆਂ, ਮੀਂਹ ਪੈ ਰਿਹਾ, ਬਹੁਤ ਸੋਹਣਾ ਮੌਸਮ ਹੋਇਆ ਹੈ।
ਲੱਗਦਾ ਕਿ ਇਦਾਂ ਦਾ ਮੌਸਮ ਹੋਣਾ ਚਾਹੀਦਾ ਕਿ ਦਰਖਤ ਸਾਨੂੰ ਵੱਧ ਵੱਧ ਲਾਉਣੇ ਚਾਹੀਦੇ।
ਹਾਂਜੀ ਹਾਂਜੀ। ਹਾਂਜੀ, ਦਰਖਤ ਵੱਧ ਤੋਂ ਵੱਧ ਲਾਉਣੇ ਚਾਹੀਦੇ ਭਾਜੀ।
ਬਿਲਕੁਲ ਜੀ, ਚਿਹਰੇ ਤੇ ਖੁਸ਼ੀ ਦਿਖਦੀ ਨਜ਼ਰ ਆ ਰਹੀ ਆ। ਹੋਰ ਵੀ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ, ਪਰ ਜਿਹੜਾ ਮੌਸਮ ਜਿਹੜਾ ਬਦਲਿਆ ਹੋਇਆ ਉਹ ਕੈਮਰਾ ਪਰਸਨ ਕਹੂੰਗਾ ਤਸਵੀਰਾਂ ਆਸਮਾਨ ਦੀਆਂ ਵੀ ਦਿਖਾਈਆਂ ਜਾਣ। ਰੁੱਤ ਜਿਹੜੀ ਬਦਲੀ ਹੋਈ ਆ, ਲੋਕਾਂ ਦੇ ਚਿਹਰੇ ਤੇ ਖੁਸ਼ੀ ਆ। ਕਿੰਨੀ ਖੁਸ਼ੀ ਆ ਜੀ, ਅੱਜ ਮੌਸਮ ਚੇਂਜ ਹੋ ਗਿਆ ਅੰਮ੍ਰਿਤਸਰ ਦਾ?
ਸਰ, ਬਹੁਤ ਜ਼ਿਆਦਾ ਖੁਸ਼ੀ ਹੈ। ਪਿਛਲੇ 3-4 ਦਿਨਾਂ ਤੋਂ ਇੰਨੀ ਕੁ ਗਰਮੀ ਪੈ ਰਹੀ ਸੀ ਕਿ ਘਰੋਂ ਬਾਹਰ ਨਿਕਲਣਾ ਬੜਾ ਮੁਸ਼ਕਲ ਹੋ ਗਿਆ ਸੀਗਾ ਤੇ ਅੱਜ ਮੌਸਮ ਦੇਖ ਕੇ ਘਰੋਂ ਬਾਹਰ ਨਿਕਲੇ ਆ, ਯਾਰਾਂ ਦੋਸਤਾਂ ਨੂੰ ਮਿਲੇ ਆ, ਬਹੁਤ ਮਨ ਨੂੰ ਖੁਸ਼ੀ ਹੋਈ ਆ, ਕਿਉਂਕਿ ਤੁਹਾਡੇ ਸਾਹਮਣੇ ਦੇਖ ਲਓ ਕਿੰਨੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਆ ਤੇ ਗਰਮੀ ਤੋਂ ਬਹੁਤ ਜ਼ਿਆਦਾ ਰਾਹਤ ਮਿਲੀ ਆ। ਆਪਾਂ ਤੇ 2-3 ਦਿਨ ਪਹਿਲਾਂ ਪਲਾਨ ਬਣਾ ਰਹੇ ਸੀਗੇ ਕਿ ਬਾਹਰ ਕਿਤੇ ਘੁੰਮਣ ਜਾਵਾਂਗੇ, ਲੇਕਿਨ ਮੈਨੂੰ ਨਹੀਂ ਲੱਗਦਾ ਕਿ ਹੁਣ ਜਿਹੜਾ ਪ੍ਰੋਗਰਾਮ ਸਾਡਾ ਜਾ ਸਕਾਂਗੇ, ਕੈਂਸਲ ਹੋ ਜਾਏਗਾ, ਕਿਉਂਕਿ ਪ੍ਰਮਾਤਮਾ ਨੇ ਇੰਨਾ ਕੁ ਵਧੀਆ ਬਣਾ ਦਿੱਤਾ ਕਿ ਹੁਣ ਸ਼ਿਮਲਾ ਵਰਗਾ ਮਾਹੌਲ ਮੈਨੂੰ ਲੱਗਦਾ ਇਸ ਤਰ੍ਹਾਂ ਇੱਥੇ ਹੀ ਹੋ ਜਾਏਗਾ।
ਕਹਿੰਦੇ ਇਸੇ ਉਹ ਕੈਂਸਲ ਹੋ ਜਾਊਗਾ। ਅੰਮ੍ਰਿਤਸਰ 'ਚ ਬਣ ਗਿਆ।
ਬਣ ਗਿਆ ਜੀ, ਬਣ ਗਿਆ।
ਕਹਿੰਦੇ ਕਿ ਗਰਮੀ ਪੈਣ ਦੇ ਨਾਲ ਲੋਕਾਂ ਦੀ ਗੱਡੀਆਂ ਨੂੰ ਅੱਗ ਲੱਗੀ ਆ, ਬੜੀਆਂ ਖਬਰਾਂ ਜਿਹੜੀਆਂ ਅੰਮ੍ਰਿਤਸਰ ਤੋਂ ਹੀ ਸਾਹਮਣੇ ਆਈਆਂ।
ਸਰ, ਮੈਂ ਸਾਹਮਣੇ ਗੱਡੀ, ਇੱਕ ਰੋਡ ਤੇ ਗੱਡੀ ਨੂੰ ਅੱਗ ਲੱਗ ਗਈ ਐਕਟਿਵਾ ਨੂੰ ਅੰਮ੍ਰਿਤਸਰ ਦੇ ਵਿੱਚ। ਇੱਕ ਮੈਂ ਏਸੀ ਨੂੰ ਬਲਾਸਟ ਹੁੰਦਾ ਵੇਖਿਆ ਗਰਮੀ ਕਰਕੇ। ਬਾਕੀ ਗਰਮੀ ਕਰਕੇ ਇੰਨਾ ਕੁ ਨੁਕਸਾਨ ਹੋ ਰਿਹਾ ਸੀ ਨਾ ਕਿ ਬਹੁਤ ਜ਼ਿਆਦਾ, ਲੇਕਿਨ ਮੈਨੂੰ ਲੱਗਦਾ ਕਿ ਹੁਣ ਥੋੜਾ ਮੌਸਮ ਸਹੀ ਹੋਇਆ ਤੇ 3-4-5 ਦਿਨ ਰਾਹਤ ਮਿਲੇਗੀ।
ਰਾਹਤ ਮਿਲੀ।
ਬਹੁਤ ਖੁਸ਼ ਹਾਂ ਜੀ, ਮੌਸਮ ਵਧੀਆ ਹੋਇਆ ਜੀ।
ਬਿਲਕੁਲ ਜੀ, ਇਹ ਤਸਵੀਰਾਂ ਕੈਮਰਾ ਪਰਸਨ ਨੂੰ ਦਿਖਾਈਆਂ ਜਾਣ। ਅੱਜ ਮੌਸਮ ਬਦਲਿਆ ਤੇ ਲੋਕਾਂ ਦੇ ਚਿਹਰੇ ਤੇ ਖੁਸ਼ੀ ਦੀ ਲਹਿਰ ਆ, ਕਿਉਂਕਿ ਲਹਿਰ ਇਸ ਕਰਕੇ ਕਹਿ ਰਿਹਾ ਕਿ ਲੋਕ ਗਰਮੀ ਤੋਂ ਕਾਫੀ ਦੁਖੀ ਸਨ। ਜੋਮੈਟੋ ਵਾਲੇ ਅੱਜ ਕਿੱਦਾਂ ਸਵਿਗੀ ਆ ਰਹੇ ਹੋ?
ਵਧੀਆ ਸਰ ਜੀ।
ਗਰਮੀ ਕਿੰਨੀ ਪੈ ਰਹੀ ਸੀ?
ਬਥੇਰੀ।
ਤੇ ਹੁਣ ਕਿੰਨਾ?
ਥੋੜੀ ਜਿਹੀ ਰਾਹਤ ਮਿਲੀ ਹੈ।
ਮਿਲ ਗਈ
ਅਸੀਂ ਤੇ ਕਹਿੰਦੇ ਪੈਂਦਾ ਰਵੇ ਇਤਰਾ ਹੀ ਮੀਂਹ, ਆਹੀ ਵੀ ਕੁਝ ਕੰਮ ਚੱਲਦਾ ਰਵੇ ਸਾਡੇ ਵਰਗਿਆਂ ਦਾ।
ਬਿਲਕੁਲ ਜੀ, ਜੋਮੈਟੋ ਵਾਲੇ, ਸਵਿਗੀ ਵਾਲੇ ਇਹ ਬੜੇ ਤੰਗ ਪਰੇਸ਼ਾਨ ਸੀ ਕਿਉਂਕਿ ਇਹਨਾਂ ਨੇ ਹੋਮ ਡਿਲੀਵਰੀਆਂ ਦੇਣੀਆਂ ਹੁੰਦੀਆਂ ਤੇ ਉਹਦੇ ਕਰਕੇ ਪਰੇਸ਼ਾਨ ਕਾਫੀ ਲੱਗ ਰਹੇ ਸਨ। ਪਰ ਕਹਿ ਸਕਦੇ ਆ ਕਿ ਅੱਜ ਗੁਰੂ ਨਗਰੀ ਦੇ ਵਿੱਚ ਮੌਸਮ ਬਦਲਣ ਦੇ ਨਾਲ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਦਿਖ ਰਹੀ ਆ ਤੇ ਲੋਕਾਂ ਨੂੰ ਵੀ ਇਹ ਅਪੀਲ ਕਰਦੇ ਆ ਕਿ ਵੱਧ ਚੜ੍ਹ ਕੇ ਜਿਹੜੇ ਦਰਖਤ ਲਾਏ ਜਾਣ ਕਿ ਜਿਹਦੇ ਨਾਲ Punjab ਦੀ ਕੀ ਉੱਤਰੀ ਭਾਰਤ ਦੇ ਵਿੱਚ ਵੀ ਜਿਹੜੇ ਆ ਕਿ ਮੌਸਮ ਬਦਲਦਾ ਰਹੇ, ਕਿਉਂਕਿ ਲੋਕ ਘੁੰਮਣ ਵਾਸਤੇ ਬਾਹਰ ਤੇ ਜਾਂਦੇ ਨੇ ਕਿਉਂਕਿ ਉੱਥੇ ਦਰਖਤ ਜ਼ਿਆਦੇ ਨੇ, ਲੋਕ ਇਸ ਕਰਕੇ ਜਾਂਦੇ ਨੇ। ਪਰ ਅੱਜ ਜਿਹੜਾ ਮੌਸਮ ਬਦਲਿਆ, ਮੌਸਮ ਬਦਲਣ ਦੇ ਨਾਲ ਖੁਸ਼ੀ ਦੀ ਜਿਹੜੀ ਲਹਿਰ ਲੋਕਾਂ ਦੇ ਚਿਹਰਿਆਂ ਦੇ ਉੱਪਰ ਦਿਖਦੀ ਨਜ਼ਰ ਆ ਰਹੀ ਆ। ਬਿਜਲੀਆਂ ਲਿਸ਼ਕ ਰਹੀਆਂ ਨੇ, ਬੱਦਲ ਗੱਜ ਰਹੇ ਨੇ, ਪਰ ਇਹ ਲੋਕਾਂ ਦੇ ਵਾਸਤੇ ਆ ਕਿਉਂਕਿ ਗਰਮੀ ਪੈਣ ਦੇ ਨਾਲ ਬੱਚੇ, ਬਜ਼ੁਰਗ ਬਹੁਤ ਬਿਮਾਰ ਹੋ ਸਨ। ਕਿੱਦਾਂ ਗਰਮੀ ਤੋਂ ਰਾਹਤ ਮਿਲੀ ਹੈ ਜੀ?
ਹਾਂਜੀ।
ਵਧੀਆ ਲੱਗ ਰਿਹਾ?
ਹਾਂਜੀ।
ਕਾਰੋਬਾਰ ਤੇ ਕਿੰਨਾ ਅਸਰ ਪਿਆ ਸੀ ਗਰਮੀ ਦਾ?
ਕਾਰੋਬਾਰ ਹੈ ਹੀ ਨਹੀਂ ਸੀ ਬਿਲਕੁਲ ਵੀ।
ਹੁਣ ਠੀਕ ਆ?
ਹਾਂਜੀ, ਹੁਣ ਠੀਕ ਹੈ।
ਬਿਲਕੁਲ ਜੀ, ਲੋਕਾਂ ਦੇ ਚਿਹਰੇ ਤੇ ਖੁਸ਼ੀ ਆ। ਕਹਿੰਦਾ ਭਾਜੀ, ਗਰਮੀ ਤੋਂ ਰਾਹਤ ਮਿਲੀ ਆ?
ਬਾਈ, ਬਹੁਤ ਜ਼ਿਆਦਾ ਰਾਹਤ ਮਿਲੀ ਹੈ ਜੀ, ਬਹੁਤ ਵਧੀਆ ਲੱਗਦਾ ਪਿਆ। ਆਪਣਾ ਤਾਂ ਚਲੋ ਛੱਡੋ ਭਾਈ, ਜਾਨਵਰਾਂ ਨੂੰ ਬਹੁਤ ਰਾਹਤ ਮਿਲਦੀ ਹੋਣੀ ਆ ਜੀ, ਪਸ਼ੂ ਪੰਛੀਆਂ ਨੂੰ।
ਅਸੀਂ ਤੇ ਏਸੀ ਲਾ ਕੇ ਬਹਿ ਜਾਂਗੇ।
ਹਾਂ, ਅਸੀਂ ਏਸੀ ਲਾ ਕੇ, ਕੂਲਰ ਲਾ ਕੇ ਬਹਿ ਜਾਂਗੇ। ਜਾਨਵਰਾਂ ਦਾ ਬਹੁਤ ਔਖਾ ਭਾਜੀ। ਹਾਂਜੀ।
ਇਹ ਬਰਸਾਤ ਪਾਣੀ ਬਹੁਤ ਜ਼ਰੂਰੀ।
ਜ਼ਰੂਰੀ ਜ਼ਰੂਰੀ, ਬਹੁਤ ਜ਼ਿਆਦਾ ਜ਼ਰੂਰੀ ਹੈਗੀ ਭਾਜੀ।
ਬਿਲਕੁਲ ਜੀ। ਮੈਮ, ਕਿੱਦਾਂ ਲੱਗ ਰਿਹਾ ਬਰਸਾਤ ਪੈ ਰਹੀ ਹੈ?
ਬਹੁਤ बढ़िया।
ਕਿੰਨੀ ਰਾਹਤ ਮਿਲੀ ਹੈ ਜੀ?
ਬਹੁਤ ਜ਼ਿਆਦਾ।
ਪਰ ਲੱਗਦਾ ਕਿ ਕਾਰਨ ਕੀ ਹੈਗਾ ਗਰਮੀ ਵਧਣ ਦਾ ਜੀ?
ਇਹ ਤਾਂ ਮੈਂ ਕੁਝ ਨਹੀਂ ਕਹਿ ਸਕਦੀ।
ਇਹ ਲੱਗਦਾ ਦਰਖਤ ਘੱਟ ਹੈਗੇ ਜੀ।
ਹਾਂਜੀ,
ਤੇ ਦਰਖਤ ਸਾਨੂੰ ਵੱਧ ਚੜ੍ਹ ਕੇ ਲਾਉਣੇ ਚਾਹੀਦੇ।
ਲਾਣੇ ਚਾਹੀਦੇ ਆ ਜੀ।
ਬਿਲਕੁਲ ਜੀ।
ਅੰਮ੍ਰਿਤਸਰ 'ਚ ਗ੍ਰੀਨਰੀ ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ।
ਇਸੇ ਕਰਕੇ ਹੀ ਪਰਿਵਾਰ ਨਾਲ ਬਾਹਰ ਜਾਂਦੇ ਘੁੰਮਣ।
ਹਾਂਜੀ।
ਬਿਲਕੁਲ ਜੀ, ਚਿਹਰੇ ਤੇ ਅੱਜ ਖੁਸ਼ੀ ਦੀ ਲਹਿਰ ਦਿਖ ਰਹੀ ਆ, ਪਰ ਹੁਣ ਸਵਾਲ ਹੈ ਕਿ ਸਾਨੂੰ ਵੱਧ ਚੜ੍ਹ ਕੇ ਦਰਖਤ ਜ਼ਿਆਦਾ ਲਾਉਣੇ ਚਾਹੀਦੇ ਆ ਜਿਹਦੇ ਨਾਲ ਮੌਸਮ ਬਦਲ ਸਕੇ, ਜਿੰਨਾ ਹੀ ਸੁੱਖ ਦਾ ਸਾਹ ਲੈ ਸਕੀਏ। ਅੰਮ੍ਰਿਤਸਰ ਦੇ ਲੋਕਾਂ ਦੇ ਚਿਹਰਿਆਂ ਦੇ ਉੱਪਰ ਖੁਸ਼ੀ ਦੀ ਲਹਿਰ ਦਿਖਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.